ਹਾਂਜੀ ਮਿੱਤਰ ਪਿਆਰਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੰਡੇ ਹੋ ਜਾਂ ਮੰਡੇ, ਰੋਜ਼ ਖਾਓ ਅੰਡੇ। ਅੱਜ ਆਪਾਂ ਬਣਾਵਾਂਗੇ egg curry, ਜੋ ਕਿ ਬਹੁਤ ਈਜ਼ੀ ਤੇ ਕੁਇਕ ਤੇ ਬਹੁਤ ਹੀ ਮਜ਼ੇਦਾਰ ਰੈਸਪੀ ਹੈ। ਇੱਕ ਐਗ ਬੋਇਲਰ 'ਚ ਤੁਸੀਂ ਥੋੜ੍ਹਾ ਜਿਹਾ ਪਾਓ ਪਾਣੀ ਤੇ ਛੇ ਕਰ ਦਿਓ ਆਂਡੇ ਐਡ ਤੇ ਇਹਨੂੰ ਸਵਿਚ ਔਨ ਕਰਕੇ ਦਸ ਮਿੰਟ ਲਈ ਆਂਡੇ ਉਬਾਲ ਲਓ। ਮਿਕਸੀ ਦੇ ਜੱਗ 'ਚ ਪਾਓ ਲਸਣ, ਦੋ ਟਮਾਟਰ, ਸੁੱਕੀਆਂ ਲਾਲ ਮਿਰਚਾਂ ਤੇ ਬਣਾ ਲਓ ਸਮੂਥ ਪੇਸਟ। ਕੜਾਹੀ 'ਚ ਕਰੋ ਤੁਸੀਂ ਆਪਣੀ ਦੋ ਕੜਛੀਆਂ ਤੇਲ ਦੀਆਂ ਐਡ ਤੇ ਨਾਲ ਹੀ ਪਾਓ ਜੀਰਾ ਤੇ ਨਾਲ ਤੁਸੀਂ ਪਿਆਜ਼ਾਂ ਨੂੰ ਕਰੋ ਗੋਲਡਨ ਬਰਾਊਨ ਤੇ ਪਾਓ ਲੂਣ, ਮਿਰਚ, ਹਲਦੀ, ਗਰਮ ਮਸਾਲਾ, ਧਨੀਆ ਪਾਊਡਰ, ਥੋੜ੍ਹਾ ਜਿਹਾ ਪਾਣੀ ਤਾਂ ਕਿ ਤੁਹਾਡੇ ਮਸਾਲੇ ਜਲ ਨਾ ਜਾਣ। ਇਸ ਸਟੇਜ 'ਤੇ ਆ ਕੇ ਤੁਸੀਂ ਜਿਹੜਾ ਆਪਾਂ ਪੇਸਟ ਤਿਆਰ ਕੀਤਾ ਸੀ ਟੋਮੈਟੋ ਦਾ, ਉਹ ਐਡ ਕਰ ਦੇਣਾ। ਇਹ ਟਰਨਿੰਗ ਪੁਆਇੰਟ ਹੈ ਇਸ ਡਿਸ਼ ਦਾ। ਜਦੋਂ ਤੁਸੀਂ ਯੈਲੋ ਜ਼ਰਦੀ ਐਡ ਕਰ ਦਿਓਗੇ ਇਹਦੇ ਗਰੇਵੀ ਦੇ ਵਿੱਚ, ਤਾਂ ਤੁਹਾਨੂੰ ਗਰੇਵੀ 'ਚੋਂ ਵੀ ਆਂਡਿਆਂ ਦਾ ਪੂਰਾ ਟੇਸਟ ਆਏਗਾ। ਬਾਬਾ ਜੀ, ਤੁਹਾਡਾ ਮਸਾਲਾ ਪੂਰਾ ਭੁੱਜ ਚੁੱਕਾ ਹੈ। ਹੁਣ ਤੁਸੀਂ ਥੋੜ੍ਹਾ ਜਿਹਾ ਕਰੋ ਬੋਇਲ ਵਾਟਰ ਐਡ ਤੇ ਆਪਣੇ ਬੋਇਲਡ ਐਗ ਕਰ ਦਿਓ ਤੁਸੀਂ ਕੜਾਹੀ ਦੇ ਵਿੱਚ ਐਡ ਤੇ ਢੱਕ ਕੇ ਸੱਤ ਤੋਂ ਅੱਠ ਮਿੰਟ ਲਈ ਪਕਾਓ ਤੇ ਗੈਸ ਨੂੰ ਕਰ ਦਿਓ ਥੱਲੋਂ ਬਾਅਦ 'ਚੋਂ ਬੰਦ। ਬਾਬਾ ਜੀ, ਤੁਹਾਡੀ egg curry ਦੀ ਡਿਸ਼ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। ਉੱਤੇ ਪਾਓ ਕਸੂਰੀ ਮੇਥੀ। ਕਿਆ ਬਾਤ ਹੈ, ਕਸੂਰੀ ਮੇਥੀ ਬਹੁਤ ਹੀ ਸੋਹਣੀ ਲੱਗ ਰਹੀ ਹੈ। ਤੇ ਨਾਲ ਹੀ ਆਪਾਂ ਨੂੰ ਕਰਾਂਗੇ ਡਿਸ਼ ਆਊਟ ਤੇ ਨਾਲ ਹੀ ਪਾਉਣਾ ਉੱਤੇ ਆਪਾਂ ਲੱਛਾ ਅਦਰਕ। ਖਾਓ ਪੀਓ ਤੇ ਨਜ਼ਾਰੇ ਲਓ ਸੋਹਣਿਓ ਤੇ ਆਪਣੇ ਭਰਾ ਦੇ ਚਾਰ ਸੌ ਵੀਹ ਦੇ ਪੇਜ ਨੂੰ ਕਰੋ ਲਾਈਕ।